ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ channel J J Home Sale Market ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਪਿੰਡ ਝਾਮਪੁਰ ਨੇੜੇ ਚੁੰਨੀ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਬਹੁਤ ਹੀ ਵਧੀਆ ਬਣਿਆ ਹੋਇਆ ਘਰ ਹੈ ਜੀ। ਇਹ ਘਰ ਦੀ ਜਗ੍ਹਾ ਹੈ ਜੀ ਤਿੰਨ ਵਿਸਵੇ। ਘਰ ਦੀ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਅੱਗੇ ਚੱਲ ਕੇ ਦਵਾਂਗੇ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਗਰੀਬ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਜੇਕਰ ਤੁਸੀਂ ਵੀ ਆਪਣੇ ਕਿਸੇ ਘਰ, ਮਕਾਨ, ਕੋਠੀ, ਕਿਸੇ ਜਗ੍ਹਾ ਜਾਂ ਕਿਸੇ ਪਲਾਟ ਦੀ, ਕਿਸੇ ਦੁਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਆਪਣੇ ਘਰ ਦੀ ਪੂਰੀ ਡਿਟੇਲ ਤੇ ਵੀਡੀਓ ਬਣਾ ਕੇ ਤੇ ਇੱਕ ਦੋ ਫੋਟੋਆਂ ਸਾਨੂੰ WhatsApp number ਤੇ ਪਾਓ। ਸਾਡਾ WhatsApp number screen ਤੇ ਚੱਲ ਰਿਹਾ ਜੀ। ਅਸੀਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ।
ਛੋਟੀ ਗੱਡੀ ਐਂਟਰ ਹੋ ਜਾਂਦੀ ਹੈ ਇੱਥੇ ਹੀ, ਆਈ ਟਵੰਟੀ, ਆਲਟੋ ਵਗੈਰਾ ਹੀ ਆ ਕੇ। ਇੱਧਰ ਉੱਪਰ ਪੋਰਸ਼ਨ ਬਣਿਆ ਨਹੀਂ ਹੋਇਆ ਜੀ, ਨੀਚੇ ਨੀਚੇ ਬਣਾਇਆ ਹੈ ਸਿੰਗਲ ਸਟੋਰੀ। ਉੱਪਰ ਜਾਣ ਦਾ ਰਸਤਾ, ਉੱਪਰ ਪੱਕਾ ਕੰਮ ਹੋਇਆ ਜੀ, ਟਾਈਲ ਲਗਾ ਕੇ ਪੱਕਾ ਫਿਕਸ ਕੀਤਾ ਹੋਇਆ ਕੰਮ ਹੀ। ਤੇ ਇਹ ਫਰੰਟ ਦਾ ਵਿਹੜਾ ਆ ਜਾਂਦਾ ਜੀ। ਇਹ ਪ੍ਰੋਪਰ ਵਿਹੜਾ ਆ ਜਾਂਦਾ ਜੀ ਖੁੱਲ੍ਹਾ। ਤੇ ਇੱਧਰ ਆਪਣਾ ਬਾਥਰੂਮ ਜੋ ਟਾਈਲ ਲੱਗੀ ਹੋਈ ਹੈ ਉੱਪਰ ਤੱਕ ਕੰਧ ਤੇ ਕੰਧ ਤੇ ਚਾਰੋਂ ਤਰਫ। ਇੱਧਰ ਇਕੱਲਾ ਟੋਇਲਟ ਬਣਾਇਆ ਹੋਇਆ ਜੀ ਪ੍ਰੋਪਰ। ਇੱਧਰੋਂ ਐਂਟਰੀ ਹੋ ਕੇ ਪਹਿਲਾਂ ਡਰਾਇੰਗ ਰੂਮ ਕਹਿ ਸਕਦੇ ਉਹਨੂੰ, ਛੋਟਾ ਰੂਮ ਇੱਥੇ ਬਣਾਇਆ ਜਾ ਸਕਦਾ ਐਲੂਮੀਨੀਅਮ ਦੇ ਨਾਲ, ਜਾਂ ਫਿਰ ਇਹਨੂੰ ਖੁੱਲ੍ਹਾ ਰੱਖ ਕੇ ਗੈਸਟ ਰੂਮ ਵੀ ਬਣਾਇਆ ਜਾ ਸਕਦਾ ਆਉਣ ਜਾਣ ਲਈ ਜਿਵੇਂ। ਇਸ ਤੋਂ ਬਾਅਦ ਅੱਗੇ ਸੇਮ ਰਸਤੇ ਤੋਂ ਐਂਟਰ ਹੋ ਕੇ ਪਹਿਲਾ ਰੂਮ ਫਸਟ, ਜਿਸ ਵਿੱਚ ਵਾਲਪੇਪਰ ਦਾ ਪੂਰਾ ਕੰਮ ਹੋਇਆ ਹੈ, ਚਾਰੋਂ ਤਰਫ ਵਾਲਸ 'ਤੇ ਕੰਮ ਕਰਾਇਆ ਹੈ ਵਾਲਪੇਪਰ ਦਾ, ਨਿਊ ਵਾਲਪੇਪਰ ਹੈ। ਤੇ ਇਸ ਸਾਈਡ ਏਸੀ ਦਾ ਪੋਰਸ਼ਨ ਵੀ ਛੱਡਿਆ ਹੈ। ਤੇ ਇਸ ਦੇ ਨਾਲ ਹੀ ਇਹ ਗੈਲਰੀ ਆ ਜਾਂਦੀ ਫਰੰਟ ਜੋ।
ਕਿਚਨ 'ਚ ਟਾਈਲ ਲੱਗੀ ਹੋਈ ਹੈ ਸਲੈਬ ਸਲੈਬ ਤੇ ਬਿਲਕੁਲ ਪ੍ਰੋਪਰ ਕੰਮ ਹੋਇਆ ਹੈ ਕਿਚਨ ਦਾ ਵੀ। ਨੀਚੇ ਵੀ ਟਾਈਲ ਲੱਗੀ ਹੋਈ ਹੈ ਸਾਫ, ਔਰ ਐਗਜ਼ੋਸਟ ਦਾ ਵੀ ਹੈ ਪ੍ਰਬੰਧ ਪੂਰਾ ਕਿਚਨ 'ਚ। ਗਰਮੀਆਂ ਸਰਦੀਆਂ ਦੋਨਾਂ ਲਈ ਪਰਫੈਕਟ ਖੁੱਲ੍ਹਾ ਕਿਚਨ ਬਣਿਆ ਹੈ। ਇਸ ਤੋਂ ਬਾਅਦ ਗੈਲਰੀ ਦੇ ਨਾਲ ਇੱਕ ਹਾਲ ਬੜਾ ਰੂਮ ਬਣਾਇਆ ਹੈ।
ਅੱਜ ਜੀਆਰਡੀ ਗੈਲਰੀ ਵੱਲੋਂ ਆਵਣਗੇ ਨਾਨਕ ਦੇ ਨਾਂ ਤੇ ਇੱਕ ਕਨਸੈਪਟ ਬੇਸਡ ਇੱਥੇ ਡਿਸਪਲੇ ਕੀਤਾ ਗਿਆ ਵਾ, ਜੋ ਕਿ ਇੱਕ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਲਾਸਟ ਈਅਰ ਇਹਨਾਂ ਨੇ ਸਫਰੇ ਸ਼ਹਾਦਤ ਦੇ ਉੱਤੇ ਇਦਾਂ ਹੀ ਘਟਨਾਵਾਂ ਨੂੰ ਬੇਸ ਰੱਖ ਕੇ ਥੀਮ ਦੇ ਆਧਾਰ ਤੇ ਡਿਸਪਲੇ ਕੀਤਾ ਸੀਗਾ। ਅੱਜ ਇਹਨਾਂ ਨੇ ਬਾਬਾ ਨਾਨਕ ਨੂੰ ਮੁੱਖ ਰੱਖਿਆ। ਬਾਬਾ ਨਾਨਕ ਦੇ ਜੀਵਨ ਦਾ ਜਿਹੜੀਆਂ ਜ਼ਰੂਰੀ
ਚਾਰੋਂ ਤਰਫ ਤੋਂ ਦਿਖਾ ਦਿੰਦਾ ਜੀ। ਇਹ ਬੜਾ ਇੱਕ ਰੂਮ ਵੀ ਬਣਾਇਆ ਜਾ ਸਕਦਾ, ਜਿਸ ਨੂੰ ਹਾਲ ਵੀ ਦੇ ਰੂਪ 'ਚ ਵੀ ਰੱਖਿਆ ਹੈ ਸੇਮ। ਏਸੀ ਲਈ ਖੁੱਲ੍ਹਾ ਡੁੱਲਾ ਬਣਾਇਆ ਹੈ। ਇਸ ਤੋਂ ਬਾਅਦ ਪਿੱਛੇ ਇੱਕ ਵਾਸ਼ਿੰਗ ਏਰੀਆ ਬਣਾਇਆ ਹੈ ਇਸ ਤਰਫ। ਪਹਿਲਾਂ ਗੈਲਰੀ ਦਿਖਾ ਦਵਾਂ ਤੁਹਾਨੂੰ ਪ੍ਰੋਪਰ। ਇਹ ਗੈਲਰੀ ਫਰੰਟ ਤੇ ਦੋਨਾਂ ਕਮਰੇ ਦੇ ਅੱਗੇ ਬਣੀ ਹੋਈ ਹੈ, ਜਿਸ 'ਚ ਤੁਸੀਂ ਸੋਫਾ ਸੋਫਾ ਵੀ ਰੱਖ ਸਕਦੇ ਹੋ ਇੱਥੇ। ਇੱਥੇ ਸੋਫਾ ਸੈੱਟ ਰੱਖ ਕੇ ਚੇਂਜ ਕਰਕੇ ਉਸ ਨੂੰ ਰੂਮ ਵੀ ਬਣਾ ਸਕਦੇ ਹੋ। ਇਸ ਤੋਂ ਬਾਅਦ ਇਹ ਇੱਧਰ ਆਪਣਾ ਇੱਕ ਵਾਸ਼ਿੰਗ ਏਰੀਆ ਪਿੱਛੇ, ਜੋ ਵਿਹੜੇ 'ਚ ਆਪਾਂ ਰੱਖਿਆ ਹੈ। ਇਹ ਆਪਣਾ ਇਸ ਦੇ ਬੈਕ ਸਾਈਡ ਹੀ ਗਲੀ ਜਾਂਦੀ ਹੈ, ਜਿਸ 'ਚ ਲੈਫਟ ਸਾਈਡ ਨੂੰ ਵੀ ਇੱਕ ਗਲੀ ਦਾ ਰਸਤਾ ਬਾਹਰ ਪਿੰਡ 'ਤੇ ਜਾਂਦਾ, ਅਤੇ ਇਸ ਸਾਈਡ ਵੀ ਹੈ ਜੋ ਦੂਸਰੀ ਗਲੀ ਲੱਗਦੀ ਹੈ, ਇਹ ਵੀ ਪਿੰਡ ਦੇ ਬਾਹਰ।